ਅਸੀਂ 1.5 ਸਾਲ ਤੋਂ ਇਹਨਾਂ ਨੂੰ ਲਿਖਤੀ ਰਿਪੋਰਟਾਂ ਦਿੰਦੇ ਰਹੇ ਕਿ ਭਾਈ ਸਾਨੂੰ ਜੇ ਬਚਾਉਣਾ, ਨਹੀਂ ਤੇ 19 ਵਾਲਾ ਸਮਾਂ ਬਹੁਤਾ ਦੂਰ ਨਹੀਂ, ਫਿਰ ਆ ਜਾਊਗਾ। ਇਹ ਡਰੇਨ ਵਿਭਾਗ ਦੇ ਜਿਹੜੇ ਸੀਨੀਅਰ ਅਫਸਰ ਆ, ਮੁੱਖ ਮੰਤਰੀ ਨੂੰ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਔਰ ਇਹਨਾਂ ਨੂੰ ਸਾਡੇ ਥਾਂ ਜੇਲ੍ਹ 'ਚ ਦੇਣਾ ਚਾਹੀਦਾ।
ਸਾਰੇ ਲੋਕ ਇਸ ਔਖ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੀ ਬਾਂਹ ਫੜ ਰਹੇ ਨੇ ਕਿ ਜਿਹੜੇ ਲੋਕ ਡੁੱਬਣ ਦੇ ਕਿਨਾਰੇ ਨੇ। ਪਰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਥਾਵਾਂ ਦੇ ਉੱਪਰ ਕੁਝ ਲੋਕ ਅਜਿਹੇ ਵੀ ਆ ਰਹੇ ਨੇ ਕਿ ਜਿਹੜੇ ਸਿਰਫ ਤਮਾਸ਼ਾ ਦੇਖਣ ਆ ਰਹੇ ਨੇ। ਇੱਥੇ ਮਿੱਟੀ ਦੇ ਬੋਰੇ ਚਾਹੀਦੇ ਨੇ, ਇੱਥੇ ਮਿੱਟੀ ਚਾਹੀਦੀ ਹੈ, ਇੱਥੇ ਪਾਣੀ ਦੀਆਂ ਬੋਤਲਾਂ ਚਾਹੀਦੀਆਂ ਨੇ, ਇੱਥੇ ਖਾਣ ਪੀਣ ਨੂੰ ਸੁੱਕਾ ਰਾਸ਼ਨ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਬਲਕਾਰ ਸਿੰਘ, ਨਗਰ ਪਿੰਡ ਕੁਤਬੀਵਾਲ, ਤਹਿਸੀਲ ਸ਼ਾਹਕੋਟ ਔਰ ਵਿਦ ਲੰਬੜਦਾਰ ਵੀ। ਮੈਂ ਇਹ ਮੰਗ ਕਰਦਾ ਸਰਕਾਰ ਕੋਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਕੋਲੋਂ ਕਿ ਜਿਸ ਆ ਡਰੇਨ ਵਿਭਾਗ ਨੂੰ ਅਸੀਂ 1.5 ਸਾਲ ਤੋਂ ਤਰਲੇ ਮਾਰਦੇ ਸੀ ਕਿ ਸਤਲੁਜ ਦਰਿਆ ਦੇ ਵਿੱਚ ਜਿਹੜੀ ਸਿਲਟ ਜੰਮੀ ਹੋਈ ਆ, ਇਹਨੂੰ ਬਾਹਰ ਕੱਢਿਆ ਜਾਵੇ। ਇਸ ਵਿਭਾਗ ਨੇ, ਆ ਡਰੇਨ ਵਿਭਾਗ ਨੇ ਇਹ ਕਹਿ ਕੇ ਕਿ ਮਾਈਨਿੰਗ ਹੁੰਦੀ ਆ, ਇਹਨੂੰ ਅਸੀਂ ਠੇਕੇਦਾਰੀ ਦੇ ਤੌਰ ਤੇ ਚੁਕਾਉਣਾ ਵਾ, 1.5 ਸਾਲ ਦਾ ਟਾਈਮ ਲੰਘਾ ਕੇ ਸਾਨੂੰ ਮਾਰਨ ਦੇ ਦੋਸ਼ੀ ਇਹ ਵਿਭਾਗ ਆ, ਜਿਹੜਾ ਡਰੇਨ ਵਿਭਾਗ ਦੇ ਐਕਸੀਅਨ ਓਵਰਸੀਰ ਆ। ਅਸੀਂ 1.5 ਸਾਲ ਤੋਂ ਇਹਨਾਂ ਨੂੰ ਲਿਖਤੀ ਰਿਪੋਰਟਾਂ ਦਿੰਦੇ ਰਹੇ ਕਿ ਭਾਈ ਸਾਨੂੰ ਜੇ ਬਚਾਉਣਾ, ਨਹੀਂ ਤੇ 19 ਵਾਲਾ ਸਮਾਂ ਬਹੁਤਾ ਦੂਰ ਨਹੀਂ, ਫਿਰ ਆ ਜਾਊਗਾ। ਪਰ ਸਾਨੂੰ ਮਾਈਨਿੰਗ ਦਾ ਬਹਾਨਾ ਬਣਾ ਕੇ ਇਹਨਾਂ ਮਾਰਿਆ ਵਾ। ਇਹ ਡਰੇਨ ਵਿਭਾਗ ਦੇ ਜਿਹੜੇ ਸੀਨੀਅਰ ਅਫਸਰ ਆ, ਮੁੱਖ ਮੰਤਰੀ ਨੂੰ ਇਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਔਰ ਇਹਨਾਂ ਨੂੰ ਸਾਡੇ ਥਾਂ ਜੇਲ੍ਹ 'ਚ ਦੇਣਾ ਚਾਹੀਦਾ। ਜਿਹੜੇ ਕਿਸਾਨ ਆਪਣੇ ਧਰਮੀ ਕਿਰਤ ਕਰਨ ਵਾਲੇ ਆ, ਉਹ ਬੰਨ੍ਹਾਂ ਤੇ ਚੜ੍ਹੇ ਫਿਰਦੇ ਤੇ ਏਸੀ ਗੱਡੀਆਂ, ਏਸੀ ਕੋਠੀਆਂ ਦਾ ਆਨੰਦ ਮਾਣਦੇ, ਜਦ ਕਿ ਲੋਕਾਂ ਦੇ ਟੁੱਕਰਾਂ ਤੇ ਪਲਦੇ ਆ। ਇਹ ਜਿਹੜੀ ਕਮਾਈ ਆ, ਲੋਕਾਂ ਦੀ ਕਮਾਈ ਦੇ ਏਸੀ ਕੋਠੀਆਂ, ਗੱਡੀਆਂ ਇਹਨਾਂ ਨੂੰ ਪ੍ਰਾਪਤ ਹੋਈਆਂ, ਉਹਦਾ ਨਜਾਇਜ਼ ਮਤਲਬ ਕੱਢਦੇ ਆ। ਇਸ ਵਾਸਤੇ ਜਿਹੜੇ ਵੀ ਫੌਰੀ ਇਹ ਜਿਹੜੇ ਅਫਸਰ ਆ, ਇਹਨਾਂ ਨੂੰ ਫੜ ਕੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਚਾਹੀਦੀ ਔਰ ਮਾਨਹਾਨੀ ਦਾ ਕੇਸ ਕਰਕੇ ਪੂਰੇ ਇਲਾਕੇ ਦਾ ਮੁਆਵਜ਼ਾ ਇਹਨਾਂ ਦੇ ਗਲ ਪਾਉਣਾ ਚਾਹੀਦਾ।
ਸਤਲੁਜ ਆਫਰਿਆ ਫਿਰਦਾ ਹੈ, ਲੋਕ ਸਹਿਮੇ ਫਿਰਦੇ ਨੇ। ਪਾਣੀ ਹੱਦਾਂ ਬੰਨੇ ਟੱਪਦਾ ਹੋਇਆ ਲੋਕਾਂ ਦੇ ਘਰਾਂ ਦੇ ਵਿੱਚ ਆ ਗਿਆ। ਲੋਕ ਘਰਾਂ ਦੀਆਂ ਛੱਤਾਂ ਤੋਂ, ਛੱਤਾਂ ਤੋਂ ਮੁੜ ਵਾਪਸ ਉਹਨਾਂ ਥਾਵਾਂ ਤੇ ਕਿ ਜਿੱਥੇ ਉਹ ਸੁਰੱਖਿਅਤ ਮਹਿਸੂਸ ਕਰਦੇ ਨੇ। ਪਰ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਕਿਰਦੇ ਹੰਝੂ, ਇਹ ਹਿਜਰਤ ਦਾ ਡਰ, ਇਹ ਖੌਫ ਕੋਈ ਨਵਾਂ ਨਹੀਂ। ਹਰ ਸਾਲ ਕਹਿੰਦੇ ਕਿ ਇਸੇ ਤਰ੍ਹਾਂ ਇਹ ਪਾਣੀ ਹੱਦਾਂ ਬੰਨੇ ਟੱਪਦਾ ਤੇ ਉਹਨਾਂ ਨੂੰ ਘਰੋਂ ਬੇਘਰ ਕਰ ਦਿੰਦਾ ਹੈ। ਮੇਰੇ ਮਗਰਲੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਡਰਾਉਣੀਆਂ ਲੱਗ ਸਕਦੀਆਂ ਨੇ, ਪਰ ਇਹ ਲੋਕ ਹਰ ਸਾਲ ਹੰਢਾਉਂਦੇ ਨੇ। ਇਸ ਵਾਰ ਵੀ ਪਾਣੀ ਹੱਦਾਂ ਬੰਨੇ ਟੱਪ ਗਿਆ ਔਰ ਇਹਨਾਂ ਲੋਕਾਂ ਨੂੰ ਘਰੋਂ ਬੇਘਰ ਕਰ ਗਿਆ। ਫਸਲਾਂ ਡੁੱਬੀਆਂ ਪਈਆਂ ਨੇ, ਪਸ਼ੂ ਪਾ ਡੁੱਬਣ ਦੇ ਕਿਨਾਰੇ ਆ। ਲੋਕ ਟਰਾਲੀਆਂ ਦੇ ਵਿੱਚ ਆਪਣਾ ਸਮਾਨ ਰੱਖ ਰੱਖ ਕੇ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਲਗਾਤਾਰ ਜਿਹੜਾ ਕੁਦਰਤੀ ਆਫਤ ਪ੍ਰਬੰਧਨ ਟੀਮਾਂ ਨੇ, ਉਹ ਵੀ ਲੱਗੀਆਂ ਹੋਈਆਂ ਨੇ, ਪ੍ਰਸ਼ਾਸਨ ਲੱਗਾ ਹੋਇਆ ਹੈ, ਪਿੰਡਾਂ ਦੇ ਲੋਕ ਲੱਗੇ ਹੋਏ ਨੇ। ਸਾਰੇ ਲੋਕ ਇਸ ਔਖ ਦੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੀ ਬਾਂਹ ਫੜ ਰਹੇ ਨੇ ਕਿ ਜਿਹੜੇ ਲੋਕ ਡੁੱਬਣ ਦੇ ਕਿਨਾਰੇ ਨੇ। ਪਰ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਥਾਵਾਂ ਦੇ ਉੱਪਰ ਕੁਝ ਲੋਕ ਅਜਿਹੇ ਵੀ ਆ ਰਹੇ ਨੇ ਕਿ ਜਿਹੜੇ ਸਿਰਫ ਤਮਾਸ਼ਾ ਦੇਖਣ ਆ ਰਹੇ ਨੇ। ਮਿੱਤਰੋ, ਇਹ ਕੋਈ ਤਮਾਸ਼ਾ ਨਹੀਂ ਹੈ, ਇਹ ਜ਼ਿੰਦਗੀ ਦਾ ਉਹ ਘਿਨਾਉਣਾ ਸੱਚ ਹੈ ਕਿ ਜਿਸ ਦੇ ਨਾਲ ਇਹ ਲੋਕ ਹਰ ਵਾਰ ਦੋ ਚਾਰ ਹੁੰਦੇ ਨੇ, ਇਹ ਮੁਸੀਬਤਾਂ ਹਰ ਵਾਰ ਝੱਲਦੇ ਨੇ। ਜੇਕਰ ਤੁਸੀਂ ਇੱਥੇ ਆਉਣਾ ਆ, ਜੀ ਸਦਕੇ ਆਓ, ਪਰ ਆਪਣੇ ਨਾਲ ਇਹਨਾਂ ਲੋਕਾਂ ਦੇ ਲਈ ਕੁਝ ਲੈ ਕੇ ਵੀ ਆਓ। ਇੱਥੇ ਮਿੱਟੀ ਦੇ ਬੋਰੇ ਚਾਹੀਦੇ ਨੇ, ਇੱਥੇ ਮਿੱਟੀ ਚਾਹੀਦੀ ਹੈ, ਇੱਥੇ ਪਾਣੀ ਦੀਆਂ ਬੋਤਲਾਂ ਚਾਹੀਦੀਆਂ ਨੇ, ਇੱਥੇ ਖਾਣ ਪੀਣ ਨੂੰ ਸੁੱਕਾ ਰਾਸ਼ਨ ਚਾਹੀਦਾ ਹੈ, ਇੱਥੇ ਲੋਕਾਂ ਦੀ ਮੁੜ ਵਸੇਬੇ ਦੇ ਵਾਸਤੇ ਕੋਈ ਯਤਨ ਕਰਨੇ ਚਾਹੀਦੇ ਆ। ਇੱਥੇ ਤੁਸੀਂ ਲੋਕਾਂ ਦੇ ਨਾਲ ਮਿਲ ਕੇ ਜਿਹੜੇ ਬੰਨ੍ਹ ਤਿੜਕ ਜਾਂਦੇ ਨੇ, ਟੁੱਟ ਜਾਂਦੇ ਨੇ, ਉਹਨਾਂ ਨੂੰ ਬਣਾਉਣ ਦੇ ਵਿੱਚ ਉਹਨਾਂ ਦੀ ਹਿੰਮਤ ਵਧਾਓ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾਓ। ਤਮਾਸ਼ਬੀਨ ਬਣ ਕੇ ਇੱਥੇ ਨਾ ਆਓ, ਕਿਉਂਕਿ ਇੱਥੇ ਪ੍ਰਸ਼ਾਸਨ ਨੂੰ ਆਪਣਾ ਕੰਮ ਕਰਨ ਦਿਓ। ਇਸ ਵੇਲੇ ਲੋੜ ਹੈ ਕਿ ਪ੍ਰਸ਼ਾਸਨ ਸੁਚੱਜੇ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਿਹਾ, ਉਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ। ਇਹ ਬੰਨ੍ਹ ਜਿਹੜੇ ਟੁੱਟੇ ਹੋਏ ਨੇ, ਇਹ ਲੋਕਾਂ ਦੇ ਸਬਰਾਂ ਦੇ ਵੀ ਬੰਨ੍ਹ ਨੇ। ਇਹ ਬੰਨ੍ਹ ਜਦੋਂ ਟੁੱਟ ਜਾਂਦੇ ਨੇ ਤਾਂ ਫਿਰ ਲੋਕਾਂ ਦੇ ਘਰ ਜਿਹੜੇ ਉਹ ਉੱਜੜਦੇ ਨੇ, ਤਾਂ ਫਿਰ ਬੜਾ ਦੁੱਖ ਹੁੰਦਾ ਹੈ। ਤੁਸੀਂ ਇੱਥੇ ਤਮਾਸ਼ਬੀਨ ਬਣ ਕੇ ਨਾ ਆਵੋ, ਲੋਕਾਂ ਨੂੰ ਆਪਣਾ ਕੰਮ ਕਰਨ ਦਿਓ। ਜਿਹੜੇ ਲੋਕ ਸੇਵਾ ਦੇ ਕੰਮਾਂ ਦੇ ਵਿੱਚ ਲੱਗੇ ਹੋਏ ਨੇ, ਬਚਾਅ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੀ ਮਦਦ ਕਰੋ। ਇੱਥੇ ਬਹੁਤ ਲੋਕਾਂ ਨੂੰ ਜ਼ਰੂਰਤ ਹੈ ਇੱਕ ਸੰਜਮ ਦੀ, ਇੱਕ ਠਰੰਮੇ ਦੀ, ਇੱਕ ਠਹਿਰਾਅ ਦੀ। ਤੁਸੀਂ ਪਾਣੀ ਦੀਆਂ ਬੋਤਲਾਂ ਲੈ ਕੇ ਆ ਜਾਓ, ਤੁਸੀਂ ਖਾਣ ਪੀਣ ਨੂੰ ਸੁੱਕਾ ਰਾਸ਼ਨ ਲੈ ਕੇ ਆ ਜਾਓ, ਕੋਈ ਬਿਸਕੁਟ ਦੇ ਪੈਕਟ ਲੈ ਕੇ ਆ ਜਾਓ, ਕੋਈ ਬ੍ਰੈਡ ਦੇ ਪੈਕਟ ਲੈ ਕੇ ਆ ਜਾਓ, ਕੋਈ ਤਰਪਾਲਾਂ ਲੈ ਕੇ ਆ ਜਾਓ, ਕੋਈ ਲੋਕਾਂ ਨੂੰ ਇਸ ਥਾਵਾਂ ਦੇ ਉੱਪਰੋਂ ਕੱਢਣ ਦਾ ਕੋਈ ਪ੍ਰਬੰਧ ਕਰਕੇ ਟਰੈਕਟਰ ਟਰਾਲੀਆਂ ਲੈ ਕੇ ਆ ਜਾਓ। ਜੇਕਰ ਤੁਸੀਂ ਸਿਰਫ ਤਮਾਸ਼ਬੀਨ ਬਣ ਕੇ ਆਪਣੇ ਮੋਬਾਈਲ ਫੋਨ ਲੈ ਕੇ ਆਉਂਦੇ ਹੋ, ਤਾਂ ਪ੍ਰਸ਼ਾਸਨ ਵੱਲੋਂ, ਤਾਂ ਜਿਹੜੇ ਲੋਕ ਨੇ ਇੱਥੇ ਦੇ, ਉਹਨਾਂ ਵੱਲੋਂ ਤੇ ਸਾਡੇ ਵੱਲੋਂ ਵੀ ਬੇਨਤੀ ਹੈ ਕਿ ਭਾਈ ਆਪਣੇ ਘਰ ਬੈਠੇ ਰਹੋ। ਇਹ ਲੋਕਾਂ ਦੇ ਘਰ ਉੱਜੜ ਰਹੇ ਨੇ, ਇੱਥੇ ਕੋਈ ਤਮਾਸ਼ਾ ਨਹੀਂ ਲੱਗਾ ਹੋਇਆ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਚਾਹਾਂਗੇ ਕਿ ਇਹ ਡਰਾਉਣੀਆਂ ਤਸਵੀਰਾਂ ਨੇ। ਪਾਣੀ ਅੱਜ ਲੋਕਾਂ ਦੇ ਸਿਰਾਂ ਦੇ ਉੱਪਰ ਦੀ ਲੰਘ ਰਿਹਾ। ਤੁਸੀਂ ਦੇਖ ਸਕਦੇ ਹੋ ਇੱਕ ਬਹੁਤ ਦੂਰ ਇੱਕ ਜੋ ਕਿਸ਼ਤੀ ਹੈ, ਕਿਸ਼ਤੀ ਦੇ ਵਿੱਚ ਇਹ ਆਫਤ ਪ੍ਰਬੰਧਨ ਟੀਮ ਲੱਗੀ ਹੋਈ ਹੈ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੇ ਲਈ, ਲੋਕਾਂ ਨੂੰ ਰਾਸ਼ਨ ਪਹੁੰਚਾਉਣ ਦੇ ਲਈ। ਲੋਕ ਕੋਠਿਆਂ ਤੇ ਚੜ੍ਹੇ ਹੋਏ ਨੇ ਕਿਉਂਕਿ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ। ਲੋਕਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਹੈ ਉਹ ਖਰਾਬ ਹੋ ਰਿਹਾ। ਅੱਜ ਜ਼ਿੰਦਗੀ ਉਥਲ-ਪੁਥਲ ਚੁੱਕੀ ਹੈ। ਇਹ ਵੱਡੀ ਉਥਲ-ਪੁਥਲ ਸਤਲੁਜ ਦੇ ਵਿੱਚ ਪਏ ਵੱਡੇ ਪਾੜ ਦੇ ਕਾਰਨ ਆਈ ਹੈ। ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਸੀ ਕਿ ਇਸ ਪਾੜ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕ ਲਿਆ ਜਾਵੇ, ਪਰ ਫਿਲਹਾਲ ਇਹ ਹੱਦਾਂ ਬੰਨੇ ਟੱਪਦਾ ਹੋਇਆ। ਸਿਆਣੇ ਆਖਦੇ ਨੇ ਕਿ ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਹ ਲੋਕ ਖਫਾ ਵੀ ਨੇ ਤੇ ਖੌਫ ਦੇ ਵਿੱਚ ਵੀ ਨੇ, ਤੇ ਖਫਾ ਹੋਏ ਲੋਕ ਜਦੋਂ ਬੋਲਦੇ ਨੇ ਤਾਂ ਫਿਰ ਉਹਨਾਂ ਦੇ ਮੂੰਹੋਂ ਬਹੁਤ ਵੱਡੇ ਪੱਧਰ ਤੇ ਜੋ ਗੁੱਸਾ ਨਿਕਲਦਾ ਹੈ, ਉਸ ਗੁੱਸੇ ਨੂੰ ਵੀ ਇਸ ਵੇਲੇ ਜਜ਼ਬ ਕਰਨਾ ਪਵੇਗਾ, ਚਾਹੇ ਉਹ ਗੁੱਸਾ ਪ੍ਰਸ਼ਾਸਨ ਦੇ ਖਿਲਾਫ ਹੋਵੇ ਤੇ ਚਾਹੇ ਫਿਰ ਲੋਕਾਂ ਦੇ ਖਿਲਾਫ ਹੋਵੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਵੀ ਆਹ ਮਦਦ ਕਰੋ, ਵੀਡੀਓ ਨਾ ਬਣਾਓ। ਹਾਂਜੀ, ਬਾਬਾ ਜੀ ਅੱਗੇ ਗਏ ਇੱਥੋਂ।
ਇਹ ਹੰਝੂ, ਇਹ ਭਾਵਨਾਵਾਂ ਤੁਸੀਂ ਦੇਖ ਸਕਦੇ ਹੋ। ਇਹ ਹੰਝੂ ਇਹਨਾਂ ਪਾਣੀਆਂ ਦੇ ਨਾਲੋਂ ਕਿਤੇ ਵਧੇਰੇ ਨੇ, ਕਿਤੇ ਕਿੰਨੇ ਕਿੰਨੇ ਫੁੱਟ ਇਹ ਪਾਣੀਆਂ ਤੋਂ ਵਧੇਰੇ ਇਹ ਹੰਝੂ ਨੇ ਜਿਹੜੇ। ਇਹ ਬਲਕਾਰ ਲੋਹੀਆਂ ਖਾਸ ਤੋਂ ਇਹ ਵੀਰ ਆਪਣਾ ਨਾਮ ਦੱਸ ਕੇ ਗਿਆ। ਇਹ ਜਿਹੜੇ ਹੰਝੂ ਨੇ, ਇਹ ਹੰਝੂ ਅਸੀਂ ਮਹਿਸੂਸ ਨਹੀਂ ਕਰ ਸਕਦੇ। ਸਾਡੇ ਭਾਅ ਦਾ ਇੱਕ ਸਿਰਫ ਇਹ ਵੀਡੀਓ ਹੋ ਸਕਦੀ ਹੈ, ਇੱਕ ਸਿਰਫ ਤੁਹਾਡੇ ਵਾਸਤੇ ਚਾਰ ਕੁ ਦਿਨ ਦੇ ਵਿਊ ਹੋ ਸਕਦੇ ਨੇ, ਲਾਈਕ ਹੋ ਸਕਦੇ ਨੇ, ਪਰ ਇਹਨਾਂ ਦੀ ਜ਼ਿੰਦਗੀ ਨੂੰ ਕਿਤੇ ਦੇਖਿਓ ਨੇੜਿਓਂ ਆਣ ਕੇ। ਇਹਨਾਂ ਦੀ ਜ਼ਿੰਦਗੀ ਹਰ ਸਾਲ ਨਰਕ ਬਣਦੀ ਹੈ, ਹਰ ਸਾਲ ਇੱਥੇ ਆਉਂਦਾ ਹੈ। ਪ੍ਰਸ਼ਾਸਨ ਸੁੱਤਾ ਕਿਉਂ? ਹਰ ਸਾਲ ਦੇ ਲਈ ਪਹਿਲਾਂ ਅਗਾਊਂ ਤਿਆਰੀਆਂ ਕਿਉਂ ਨਹੀਂ ਹੁੰਦੀਆਂ? ਸਵਾਲ ਇਸ ਗੱਲ ਦਾ, ਕਿਉਂ ਸਤਲੁਜ ਦੇ ਵਿੱਚ ਹਰ ਸਾਲ ਪਾੜ ਪੈਂਦਾ? ਕੀ ਇਹਦਾ ਕੋਈ ਪੱਕਾ ਪ੍ਰਬੰਧ ਹੋ ਨਹੀਂ ਸਕਦਾ? 2019 ਦੇ ਵਿੱਚ ਵੀ ਆਇਆ ਸੀ, ਉਦੋਂ ਵੀ ਬਹੁਤ ਵੱਡੇ ਪੱਧਰ ਤੇ ਲੋਕਾਂ ਨੂੰ ਕਿਹਾ ਗਿਆ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਨਹੀਂ ਹੁੰਦਾ, ਪਰ ਅੱਜ 2023 ਦੇ ਵਿੱਚ ਹਾਲਾਤ ਫਿਰ ਉਹੀ ਨੇ। ਲੋਕ ਕਹਿੰਦੇ ਨੇ ਕਿ ਅੱਗੇ ਵੀ ਇਹ ਹਾਲਾਤ ਇਹੀ ਰਹਿਣਗੇ, ਕਿਉਂਕਿ ਉਹਨਾਂ ਨੇ ਬੜਾ ਕੁਝ ਹੰਢਾਇਆ। ਅੱਜ ਲੋੜ ਹੈ ਇਸ ਵੇਲੇ ਲੋਕਾਂ ਨੂੰ ਵੀ ਸੰਜਮ ਦੀ ਔਰ ਪ੍ਰਸ਼ਾਸਨ ਨੂੰ ਵੀ ਚੰਗੇ ਤਰੀਕੇ ਤੇ ਸਲੀਕੇ ਦੇ ਨਾਲ ਇਹ ਕੰਮ ਕਰਨ ਦੀ। ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਘਰ ਕਿਵੇਂ ਡੁੱਬੇ ਹੋਏ ਨੇ, ਪਾਣੀ ਫਸਲਾਂ ਦੇ ਸਿਰਾਂ ਦੇ ਉੱਪਰੋਂ ਦੀ ਵਗ ਰਿਹਾ ਔਰ ਕੋਠਿਆਂ ਦੇ ਉੱਪਰ ਦੀ ਪਾਣੀ ਹੋਣ ਨੂੰ ਫਿਰਦਾ ਔਰ ਲਗਾਤਾਰ ਪਾਣੀ ਜਿਹੜਾ ਆ ਇਹ ਆਪਣਾ ਵਹਾਅ ਤੇਜ਼ ਕਰਦਾ ਹੋਇਆ ਖਤਰੇ ਦੇ ਨਿਸ਼ਾਨ ਤੋਂ ਉੱਪਰ ਟੱਪਿਆ ਹੋਇਆ ਪਾਣੀ ਸੱਚਮੁੱਚ ਖਤਰਾ ਬਣ ਕੇ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਚੁੱਕਾ ਹੈ। ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਕੱਢ ਕੇ ਟਰਾਲੀਆਂ ਦੇ ਵਿੱਚ ਲੱਦ ਲਿਆ। ਲੋਕ ਦੂਰ ਕਿਤੇ ਸੁਰੱਖਿਅਤ ਥਾਵਾਂ ਦੇ ਉੱਪਰ ਜਾ ਰਹੇ ਨੇ। ਲਗਾਤਾਰ ਬਚਾਅ ਪ੍ਰਬੰਧ ਵੀ ਚੱਲ ਰਹੇ ਨੇ, ਪ੍ਰਸ਼ਾਸਨ ਵੀ ਲਗਾਤਾਰ ਲੱਗਾ ਹੋਇਆ ਹੈ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਰਕਾਰ ਔਰ ਜਿੰਨੇ ਲੋਕ ਨੇ ਆਲੇ ਦੁਆਲੇ ਦੇ, ਸਾਰੇ ਇਸ ਕੰਮਾਂ ਦੇ ਵਿੱਚ ਲੱਗੇ ਹੋਏ ਨੇ ਕਿ ਬੰਨ੍ਹ ਨੂੰ ਕਿਸੇ ਤਰ੍ਹਾਂ ਬੰਨ੍ਹਿਆ ਜਾਵੇ ਔਰ ਲੋਕਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜੇਕਰ ਇੱਥੇ ਆਈਏ ਤਾਂ ਅਸੀਂ ਸਿਰਫ ਉਹਨਾਂ ਲੋਕਾਂ ਦੀ ਬਾਂਹ ਫੜਨ ਦੇ ਲਈ ਆਈਏ, ਅਸੀਂ ਇੱਥੇ ਕੋਈ ਕਿਸੇ ਕਿਸਮ ਦਾ ਤਮਾਸ਼ਾ ਕਰਨ ਨਾ ਆਈਏ। ਇੱਥੇ ਜੇਕਰ ਆਉਣਾ ਹੈ ਤੇ ਤੁਹਾਨੂੰ ਇਹਨਾਂ ਲੋਕਾਂ ਦੇ ਮਦਦਗਾਰ ਬਣ ਕੇ ਆਉਣਾ ਪਏਗਾ, ਇਹਨਾਂ ਲੋਕਾਂ ਦੀ ਬਾਂਹ ਫੜਨ ਦੇ ਵਾਸਤੇ ਆਉਣਾ ਪਏਗਾ, ਕਿਉਂਕਿ ਇਹ ਲੋਕ ਇਸ ਵੇਲੇ ਦੁੱਖ ਦੇ ਵਿੱਚ ਨੇ, ਤਕਲੀਫ ਦੇ ਵਿੱਚ ਨੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.